ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਅੱਜ, ਤਾਜ਼ੀਆਂ ਸੂਈਆਂ ਝੋਟੀਆਂ ਕੋ ਗੱਬਣਾ, ਤਾਂ ਬਾਈ ਨਾਲ ਕਰਦੇ ਆ ਗੱਲਬਾਤ। ਵਧੀਆ ਕੁੰਡੀਆਂ ਚੋੜ ਝੋਟੀਆਂ ਬਾਈ ਲੈ ਕੇ ਆਇਆ, ਤਾਂ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ?
ਸਭ ਵਧੀਆ, ਠੀਕ ਠਾਕ ਜੀ ਵੀਰ ਜੀ।
ਠੀਕ ਠਾਕ ਬਾਬਾ ਜੀ?
ਬਹੁਤ ਕਿਰਪਾ ਜੀ ਮਹਾਰਾਜ ਦੀ।
ਹੋਰ ਬਾਈ ਤੁਸੀਂ ਠੀਕ ਠਾਕ?
ਵਧੀਆ ਜੀ।
ਹਾਂਜੀ, ਦੱਸੋ ਜੀ।
ਸਭ ਠੀਕ ਠਾਕ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਜਿਹੜੇ ਆਪਣੇ ਚੈਨਲ ਨੂੰ ਪਿਆਰ ਬਖਸ਼ਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ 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 ਠੀਕ ਹੈ ਬਾਈ ਜੀ।
ਤੇ ਜਾਨਵਰ ਵੀਰ ਜੀ, ਝੋਟੀਆਂ ਅੱਜ ਆਪਣੇ ਕੋਲ ਪੰਜ ਹੀ ਤੇ ਇੱਕ ਝੋਟੀ ਵਿਕ ਗਈ ਆ।
ਠੀਕ ਜੀ।
ਚਾਰ ਝੋਟੀਆਂ ਚੰਗੀਆਂ ਨਾਮੀ ਵੱਡੀਆਂ ਉਧਰਲੀਆਂ ਝੋਟੀਆਂ ਚਾਰ, ਹਾਂਜੀ, ਸੂਈਆਂ ਜੀ, ਬਹੁਤ ਚੰਗੀਆਂ ਕੁਆਲਿਟੀ ਵਾਲੀਆਂ ਤੇ ਭਾਅ ਬਾਜ਼ਾਰ ਨਾਲ ਭਾਅ ਬਾਜ਼ਾਰ ਮੈਂ ਨਾ ਵੀਰ ਅੱਜ ਰੇਟ ਵੇਖਣ ਵਾਲੇ
ਠੀਕ ਹੈ ਬਾਈ ਜੀ। ਸੂਈਆਂ? ਠੀਕ ਜੀ। ਹਾਂਜੀ ਠੀਕ ਹੈ। ਭਾਵ ਯਾਰ ਨਾ ਅੱਜ ਸਸਤੇ ਬਾਬਾ ਜੀ ਫਿਰ ਕੰਮ,
ਬਿਲਕੁਲ ਹਿਸਾਬ ਨਾਲ ਚਾਰ ਪੰਜ ਬਾਹਰੋਂ ਲਈਆਂ ਵਾ, ਅੱਜ ਦੇ ਕੇ ਤੇ ਫਿਰ ਲੈ ਆਉਂਦੇ ਵੀ।
ਇਹ ਗੱਲ ਸਹੀ ਹੈ।
ਹਾਂਜੀ।
ਚਲੋ ਠੀਕ, ਆਓ ਬਾਈ।
ਜਾਨਵਰ ਟੋਪੋ ਟੋਪ ਜਾਂਦੇ।
ਚਲੋ ਜੀ। ਹਾਂਜੀ ਬਾਈ ਜੀ।
ਝੋਟੀ ਵੀਰ ਕੱਲ ਦੀ ਸੂਈ ਆ, ਬਾਰਾਂ ਵਜੇ ਦੀ ਮਗਰ ਕੱਟੀ ਪਾਈ।
ਹਾਂਜੀ। ਇਹ ਮੈਂ ਕੱਟੀ ਹੈ, ਖਾ ਲਓ ਮੜੀ।
ਹਾਂਜੀ ਹਾਂਜੀ,
ਕੱਟੀ ਬੜੀ
ਕੱਟੀ ਦਿੱਤੀ ਮਗਰ, ਬਹੁਤ ਚੰਗੀ ਆ ਝੋਟੀ, ਤਾਜੀ ਸੂਈ,
ਠੀਕ ਠੀਕ ਤਾਂ ਜੀ। ਹਾਂਜੀ ਬਾਈ ਜੀ।
ਦੂਜਾ ਸੂਆ।
ਦੂਜਾ ਸੂਆ।
ਹਾਂਜੀ, ਦੂਜਾ ਸੂਆ ਖੋਲ ਵੀਰ,
ਦੇਖੋ ਬਾਈ, ਨਾੜ ਦੁੱਧ ਵਾਲੀ ਪੂਰੀ, ਵੱਡੀਆਂ ਨਾੜਾਂ ਲੱਗੀਆਂ।
ਦੂਜਾ ਸੂਆ ਝੋਟੀ ਤੇ ਸਿੰਗੀ ਵੇਖ ਵੀਰ ਕੀ ਲੱਗੀ।
ਠੀਕ ਹੈ ਜੀ।
ਸਿੰਘ ਸੁੰਗ ਵੀਰ ਬੜਾ ਚੰਗਾ ਲੱਗਾ ਝੋਟੀ। ਲੈ ਲੈ ਵੀਰ ਲੈ।
ਲਓ ਬਾਈ ਜੀ।
ਆਪ ਕਹਿੰਦੀ ਆ ਵੀ ਮੈਨੂੰ ਤੋਰੋ, ਐ ਭੱਜੀ ਜਾਂਦੀ ਆ ਤੇ।
ਠੀਕ ਹੈ ਜੀ। ਵਧੀਆ ਕਾਲੀ ਸ਼ਾਹ ਝੋਟੀ ਆ, ਤੇ ਰੰਗ ਜਾਂ ਥੋੜੀ ਕਾਲੀ ਆ,
ਤੋਰਾ ਤਾਰਾ ਵੀਰ ਬੜਾ ਜ਼ਿਆਦਾ ਚੰਗਾ ਬੱਚੇ ਬੱਚੇ ਦੀਆਂ।
ਬੱਚੇ ਦਾ ਕਰਦੀ।
ਹਾਂਜੀ ਹਾਂਜੀ,
ਤੇ ਲੈ ਆਓ, ਲੈ ਜਾਓ, ਲੈ ਜਾਓ।
ਠੰਡੀ ਸੀਲ ਆ ਵੀਰ, ਦੁੱਧ ਬਾਰਾਂ ਕਿਲੋ ਕੱਢਣ ਵਾਲੀ ਆ, ਬਹੁਤ ਚੰਗੀ ਆ।
ਠੀਕ। ਵੇਖੋ ਬਾਈ ਲੇਵਾ ਲੂਆ ਬਹੁਤ ਸੋਹਣਾ ਲੇਵਾ, ਥਣ ਵਧੀਆ ਲੱਗਾ, ਲੂਣ ਵਧੀਆ ਝੋਟੀ,
ਸਫਾਈ ਸਫਾਈ ਵੇਖ, ਲੇਵਾ ਲੁਵਾ ਬੜਾ ਜ਼ਿਆਦਾ ਸਾਫ ਸੁਥਰੀ।
ਸਾਫ ਤੇ ਸੁਥਰੀ ਆ ਵਧੀਆ।
ਤੇ
ਵੇਖੋ ਬਾਈ
ਝੋਟੀ ਵੀਰ ਸਮੇਂ ਦੇ ਹਿਸਾਬ ਨਾਲ ਝੋਟੀ ਝੋਟੀ ਸਮੇਂ ਦੇ ਹਿਸਾਬ ਨਾਲ ਝੋਟੀ ਲੱਖ ਦੀ ਆ, ਪਰ ਨੱਬੇ ਹਜ਼ਾਰ ਦੀ ਦਾ, ਨੱਬੇ ਹਜ਼ਾਰ ਦੀ।
ਬਹੁਤ ਸੋਹਣੀ। ਹਾਂਜੀ ਬਾਈ ਜੀ। ਹਾਂਜੀ। ਨੱਬੇ ਦੀ ਬਾਬਾ ਜੀ?
ਚਲੋ ਪਚਾਸੀ ਹਜ਼ਾਰ ਦੀ ਦੇ ਦਾਂਗੇ। ਪਚਾਸੀ ਦੀ ਹਾਂ ਨਾ, ਪਚਾਸੀ ਦੇ ਦਾਂਗੇ ਜੀ।
ਪਚਾਸੀ ਦੀ? ਚਲੋ ਜੀ, ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ, ਪੱਕੀ ਗੱਲ ਆ?
ਹਾਂ ਨਾ, ਮੈਂ ਨਾ ਵੀ
ਕੀ ਜੀ।
ਚਲੋ ਠੀਕ ਜੇ, ਪਚਾਸੀ ਹਜ਼ਾਰ ਦੀ ਝੋਟੀ ਤਾਜੀ ਸੂਈ।
ਪਚਾਸੀ ਹਜ਼ਾਰ ਦਾਂਗੇ, ਪਰ ਝੋਟੀ ਆ ਨਾਮੀ ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਆ। ਬੇਸ਼ੱਕ ਉੱਤੇ ਆ ਕੇ ਵੇਖ ਕੇ ਫੇਰ ਲਵੇ।
ਸਹੀ ਗੱਲ ਜੀ। ਤੇ ਥਣ ਵੇਖ ਲਓ ਤੇ ਵਧੀਆ, ਤੇ ਮਗਰ ਵੀ ਕੱਟੀ ਆ ਤੇ ਸੋਹਣੀ ਝੋਟੀ ਦਾ ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੀ ਦੇ ਦਾਂਗੇ।
ਨਿੱਕਾ ਸਿੰਘ ਆ, ਮਗਰ ਵੀ ਕੱਟੀ।
ਬਹੁਤ ਸਾਫ ਸੁਥਰੀ ਝੋਟੀ ਆ, ਵਧੀਆ ਨਗੀਨਾ, ਲੇਵਾ ਲੂਆ ਪੂਰਾ ਖੁੱਲਾ ਵਧੀਆ।
ਹਾਂਜੀ ਹਾਂਜੀ, ਲੈ
ਠੀਕ ਆ ਬਾਈ ਜੀ, ਅੱਗੇ ਦੱਸੋ ਜੀ।
ਗਾੜੀ ਵੀਰ ਝੋਟੀ ਆ ਗਈ, ਦੁੱਧ ਹੈਗਾ ਬਾਰਾਂ ਕਿਲੋ, ਬਾਰਾਂ ਕਿਲੋ ਦੁੱਧ ਆ, ਮੂੰਹ ਚਾਰ ਦੰਦ ਤੇ ਦਸਾਂ ਕਿਲੋਆਂ ਦੀ ਗਰੰਟੀ ਹੋਊਗੀ ਫੁੱਲ।
ਬਾਰਾਂ ਕਿਲੋ, ਚਾਰ ਦੰਦ। ਠੀਕ ਜੀ।
ਤੇ ਮਗਰ ਆਇਆ ਕੱਟਾ ਤੇ ਦਸਾਂ ਦਿਨਾਂ ਦੀ ਸੂਈ ਏ।
ਕੱਟਾ ਗਿਆ ਆਹ ਲਾ ਲਓ, ਦਸਾਂ ਪੰਦਰਾਂ ਲਾ ਲਓ ਜਿੰਨਾ ਲਾਉਣਾ ਤੁਸੀਂ।
ਆ ਜੀ ਕੱਟਾ ਆ
ਠੀਕ ਜੀ।
ਵਿਜਰੂ
ਹਾਂ ਜੀ, ਝੋਟੀ ਦੀ ਸਿੰਗੀ ਵੇਖੋ, ਕਰੋ ਚੈੱਕ।
ਦਸਾਂ ਦਿਨਾਂ ਦੀ ਸੂਈ ਹੈ ਝੋਟੀ ਤੇ ਵੱਡੀ ਮਲਵੈਣ। ਤੇ ਇੱਕ ਨਾ ਵੀਰ ਕੱਦ ਝੋਟੀ ਦਾ ਤੇ ਲੰਬਾਈ ਵਿਖਾਲ ਦੇ ਕੀ ਚੀਜ਼
ਇਹ ਵੀ ਜੀ ਕਿਹੜਾ ਝੋਟੀ ਵੀ ਲੈ ਜਾਊਗਾ ਨਾ, ਸੂਏ ਦੋ ਤਿੰਨ ਚਾਰ ਸੂਏ ਚੋਲੇ, ਕਦੋਂ ਵੀ ਵੇਚੂਗਾ ਇਹ ਪੈਸੇ ਦਸ ਪੰਦਰਾਂ ਵੀਹ ਹਜ਼ਾਰ ਰੁਪਇਆ ਵਧਾਊਗੀ, ਘਟਾਉਂਦੀ ਨੀ ਗੀ।
ਠੀਕ ਹੈ ਬਾਈ ਜੀ। ਹਾਂਜੀ, ਸਹੀ ਗੱਲ ਬਾਬਾ ਜੀ।
ਹਾਂਜੀ
ਵਧੀਆ ਨਵਾਂ ਡੰਗਰ ਆ,
ਐਡਾ ਯਾਰ।
ਹਾਂਜੀ, ਉਧਰ ਦੀ ਕੱਟੀ ਆ।
ਪਹਿਲਾਂ ਹੀ ਝੋਟੀ ਆ ਤੇ ਥਾਣ ਵੇਖੋ ਝੋਟੀ ਲਗਾ ਕਿੰਨਾ ਸੋਹਣਾ। ਓਏ ਉਹ ਹਰਿਆਣਾ ਜੈਡ ਬਲੈਕ, ਜੈਡ ਬਲੈਕ ਝੋਟੀ ਆ।
ਥਣ ਤੋਂ ਲੰਬਾਈ ਲੰਬੂਈ ਬਰੀਡ ਵੀਰ ਬਹੁਤ ਜ਼ਿਆਦਾ, ਨਸਲ ਬੜੀ
ਠੀਕ ਹੈ ਜੀ। ਠੰਡੀ ਝੋਟੀ, ਕੋਈ ਕਾਲੀ ਵਾਲੀ ਨਹੀਂ ਹੈ।
ਠੰਡੀ ਠੰਡੀ ਵੀਰ, ਠੰਡੀ ਬੜੀ। ਦੁੱਧ ਗਰੰਟੀ ਵਾਲਾ ਵੀਰ ਬਾਰਾਂ ਕਿਲੋ ਦਹਾਂ ਦੀ ਫੁੱਲ ਗਰੰਟੀ ਹੋਊਗੀ।
ਠੀਕ ਜੀ, ਤੇ ਦਹਾਂ ਦੀ ਆਪਣੀ ਗਰੰਟੀ ਆ।
ਜਿਹੜੀ ਗੱਲ ਆ ਵੱਡੀ ਝੋਟੀ ਦਹਾਂ ਦੀ ਗਰੰਟੀ ਹੋਊ।
ਤੇ ਖਿਲਾ ਦੋ ਬਾਈ ਜੀ, ਵੇਖੋ ਝੋਟੀ, ਵੱਡੀ ਝੋਟੀ।
ਫੁੱਲ ਠੰਡੀ ਸੀਲ ਇੰਨੀ ਆ ਹੱਦੋਂ ਵੱਧ।
ਠੀਕ ਜੀ, ਸਿੰਗੀ ਸੁੰਗੀ ਬਹੁਤ ਝੋਟੀ ਜਵਾਨ ਹੈ, ਕੱਦ ਬੜਾ ਬਾਈ ਜੀ।
ਸਿੰਗੀ ਵੇਖੋ ਕਿੱਡੀ ਨਿੱਕੀ। ਹਾਂਜੀ ਹਾਂਜੀ।
ਚਲੋ ਲੈ ਜਾਓ ਜੀ।
ਆਪਣੇ ਵੀ ਜੀ ਏਡੀਆਂ ਝੋਟੀਆਂ ਪਲਦੀਆਂ ਨਹੀਂ ਇੱਧਰ।
ਸਹੀ ਗੱਲ ਜੀ, ਕੱਦ ਬਹੁਤ ਜ਼ਿਆਦਾ ਝੋਟੀ ਦਾ,
ਏਦਾਂ ਧਾਰ ਤੇ ਵੀਰ ਜਿਹੜਾ ਮਰਜ਼ੀ ਚੋਲੇ, ਇੰਨੀ ਜ਼ਿਆਦਾ ਠੰਡੀ ਆ ਤੇ ਏਦਾਂ ਜਿਹੜਾ ਮਰਜ਼ੀ ਭਾਵੇਂ ਬੱਚਾ ਛੱਡ ਦੇ ਭਾਵੇਂ ਨਾ ਛੱਡ, ਏਦਾਂ ਚੋਲੇ, ਇੰਨੀ ਜ਼ਿਆਦਾ ਠੰਡੀ ਝੋਟੀ।
ਪਹਾੜਾ ਪਾ ਕੇ ਮਿਲ ਜਾਂਦੀ ਦਾ ਫਿਰ ਧਾਰ ਤੇ, ਧਾਰ ਤੇ। ਇਹ ਵੀ ਗੱਲ ਸਹੀ ਹੈ। ਵਧੀਆ ਝੋਟੀ ਆ, ਲੇਵਾ ਵੇਖੋ ਸੋਹਣਾ ਲੇਵਾ ਲੱਗਾ ਆ ਤੇ ਥਣ ਵਧੀਆ ਲੱਗਾ ਝੋਟੀ ਨੂੰ। ਹਾਂਜੀ ਬਾਈ ਜੀ।
ਝੋਟੀ ਵੀਰ ਸਮੇਂ ਦੇ ਹਿਸਾਬ ਨਾਲ ਸਵਾ ਲੱਖ ਦੀ ਆ, ਪਰ ਜਾਇਜ਼ ਪਚਾਨਵੇਂ ਦੀ,
ਹਾਂ ਠੀਕ ਆ। ਨਹੀਂ
ਚਲੋ ਨੱਬੇ ਹਜ਼ਾਰ ਦੀ ਦੇ
ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ
ਸਹੀ ਗੱਲ ਆ,
ਹਾਂ ਨਾ ਦੇ ਦਾਂਗੇ
ਜਿਹੜੀ
ਬਿਲਕੁਲ ਸਹੀ ਗੱਲ ਆ।
ਨਾ
ਬਿਲਕੁਲ। ਹਾਂ ਹਾਂ,
ਨੱਬੇ ਹਜ਼ਾਰ ਦੀ ਝੋਟੀ, ਕੁੰਡੀ ਚੂਰ।
ਤੇ ਕੋਈ ਇਹ ਨਾ ਆਖੇ ਵੇਚ ਕੇ ਪਾਈਆਂ ਵੀਰ, ਜਿਹੜਾ ਮਰਜ਼ੀ ਭਰਾ ਫੋਨ ਕਰੇ, ਝੋਟੀ ਪਹਿਲੇ ਪਹਿਲੇ ਫੋਨ ਤੇ ਹੋਊਗੀ, ਪਰ ਵੱਡੀ ਝੋਟੀ ਹੈ,
ਠੀਕ ਜੇ, ਤੇ ਨੱਬੇ ਹਜ਼ਾਰ ਦੀ ਹਾਂ ਨਾ ਬਾਈ ਕਹਿੰਦਾ ਝੋਟੀ ਦੇ ਦਾਂਗੇ। ਤੇ ਬਹੁਤ ਸੋਹਣੀ ਝੋਟੀ ਆ, ਵਧੀਆ, ਤੇ ਕੱਦ ਕਾਠ ਬੜਾ ਸੋਹਣਾ ਆ, ਤੇ ਵਧੀਆ ਨੱਬੇ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਾਂਗੇ।
ਵੱਡੀ ਝੋਟੀ ਜਾਇਜ਼ ਬਿਲਕੁਲ।
ਠੀਕ ਹੈ ਜੀ।
ਇਹਦੇ ਵਿੱਚੋਂ ਵੀ ਜੀ ਕੋਈ ਫੇਰ ਘਰ ਜਾ ਕੇ ਨਾ ਆਖੇ ਵੀ ਸੌ ਹਜ਼ਾਰ ਕਰੋ ਜਾਂ ਇੰਨਾ ਕਰੋ ਵੀ ਜੀ, ਬਿਲਕੁਲ ਨਿਆਂ ਵਾਲੀ ਦੇਤੀ ਹੈ ਵੀ ਕਿ ਦੇ ਦੇਣੀ।
ਹਾਂ ਤੇ
ਬਾ ਨਿਆਣਿਆਂ ਕੇ ਜਿੱਦ ਨਾ ਕਰੇ, ਹਜ਼ਾਰ ਰੱਖਣਾ ਵਿੱਚ।
ਹਾਂ ਹਾਂਜੀ ਹਾਂਜੀ
ਠੀਕ ਹੈ, ਚਲੋ ਠੀਕ ਹੈ, ਛੋਟ ਹੀ ਕਰਨੀ ਆ।
ਹਾਂਜੀ ਹਾਂਜੀ,
ਬਹੁਤ ਵਧੀਆ ਬਾਈਆਂ ਨੇ ਮੁੱਲ ਕੀਤਾ ਆ ਤੇ ਸਾਫ ਝੋਟੀ ਆ ਤੇ ਨਵਾਂ ਡੰਗਰ ਆ,
ਇਹ ਵੀ ਤਾਂ ਦੇ ਦੇਣੇ ਆ ਵੀ ਬਾਹਰੋਂ ਡੰਗਰ ਤਿੰਨ ਚਾਰ ਲਏ ਆ, ਲਿਆਉਣੇ ਜਾ ਕੇ ਅੱਜ ਫਿਰ।
ਠੀਕ ਲਿਆਉਣੇ ਆ। ਚਲੋ ਠੀਕ ਹੈ ਬਾਬਾ
ਜਾਨਵਰ ਵੀਰ ਜੀ ਪੰਜ ਚਾਰ ਪੰਜ ਚਾਰ ਤੁਹਾਨੂੰ ਦੱਸਿਆ ਵੀ ਰੋਜ਼ ਹੀ ਆਉਂਦੇ ਆਉਂਦੇ ਡੇਲੀ, ਸ਼ਾਮਾਂ ਨੂੰ ਲੱਥੀਆਂ, ਰਾਤੀ ਹਨੇਰੇ ਸ਼ਾਟ ਬਣੇ ਇਹਨਾਂ ਦੇ, ਜਿਹੜੀ ਗੱਲ ਹੈ।
ਜੀ। ਠੀਕ ਹੈ ਜੀ। ਹਾਂ ਠੀਕ ਜੀ। ਹਾਂਜੀ ਬਾਈ ਜੀ।
ਤੇ ਗੱਭਣ ਹੈ ਝੋਟੀ ਵੀਰ, ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਕੱਢਿਆ ਆ ਝੋਟੀ ਨੇ, ਦੂਜਾ ਸੂਆ ਦਿਨ ਅੱਠ ਖੜਦੀ ਆ, ਪਰ ਲੇਵੇ ਵੱਲੋਂ ਤੂਫਾਨ ਬੰਦ ਹੋ ਗਈ ਇੱਕ ਨੂੰ।
ਗੱਭਣ ਆ। ਹਾਂਜੀ, ਅੱਠ ਛੱਡਦੀ ਹੈ। ਠੀਕ ਹੈ ਬਾਈ ਜੀ।
ਦੂਜਾ ਸੂਆ ਆ,
ਦੂਜਾ ਸੂਆ ਤੇ ਕਿੰਨੇ ਦਿਨ ਕਿੰਨੇ ਖੜੂਗੀ?
ਦਿਨ ਲੈ ਜੂਗੀ ਵੀਰ ਜੇ ਅੱਠ ਅੱਠ ਲੈ ਜੇ, ਸੱਤ ਲੈ ਜੇ, ਪਰ ਝੋਟੀ ਨਾ ਜੇਕਰ ਗਰੰਟੀ ਵਾਲਾ ਦੁੱਧ ਕੱਢ ਦੂਗੀ, ਇੰਨੀ ਜ਼ਿਆਦਾ ਚੰਗੀ।
ਅੱਠ ਦਿਨ। ਠੀਕ ਠੀਕ ਹੈ ਜੀ।
ਤੇ ਬੇਲ ਬਾਲ ਤੇ ਸ਼ਕੀਨੀ ਤੇ ਬਿਊਟੀ ਸਾਰੇ ਬਣੇ ਵੇਖ ਲਓ, ਐ ਕੁਆਲਿਟੀ ਵਾਲੀ ਪੂਰੀ।
ਠੀਕ ਹੈ ਬਾਈ ਜੀ, ਕਰੋ। ਦੇਖੋ ਬਾਈ ਝੋਟੀ ਬਹੁਤ ਸੋਹਣੀ ਬਾਈ ਕੋਲ ਆਈ ਆ ਤੇ ਵਧੀਆ ਝੋਟੀ ਆ, ਗੱਭਣ ਆ। ਬਾਈ ਕਹਿੰਦਾ ਚਾਰ ਪੰਜ ਹਫ਼ਤਾ ਖੜ ਖਾਦੀ ਆ, ਤਿਆਰ ਆ ਉਦਾਂ।
ਅੱਬਾ ਲਾਇਆ ਵੀਰ ਝੋਟੀਆਂ ਥੱਲੇ, ਅਜੇ ਵੀ ਦਿਨ ਲੈ ਜਾਊਗੀ ਝੋਟੀਆਂ।
ਠੀਕ ਜੀ।
ਵੀਰ ਅੱਜ ਆਪਣੇ ਕੋਲ ਸਵਾ ਸਵਾ ਲੱਖ ਦਾ ਹੱਕ ਰੱਖਦੀਆਂ ਵਿਕਣ ਦਾ, ਪਰ ਜਾਇਜ਼ ਭਾਅ ਨਾਲ ਦਿੱਤੀਆਂ ਝੋਟੀਆਂ।
ਹਾਂਜੀ, ਠੀਕ ਹੈ ਬਾਈ ਜੀ, ਵਧੀਆ ਯਾਰ ਚੱਲੀ ਜਾਓ ਕੰਮ।
ਬਿਲਕੁਲ ਬਿਲਕੁਲ ਵੀਰ ਜੀ।
ਇਹ ਵੀਰ ਜੀ ਇੱਕ ਗਾਹਕ ਬਣਾਉਣ ਵਾਲੀ ਗੱਲ ਹੈ ਵੀ ਗਾਹਕ ਨੂੰ ਪੋਲੀ ਚੀਜ਼ ਦੇਵਾਂਗੇ, ਫੇਰ ਗਾਹਕ ਦਵਾਂ ਚਵਾਂ ਹੋਰ ਦੱਸੂਗਾ ਵੀ ਚੀਜ਼ ਕਿੱਥੋਂ
ਜਾਨਵਰ ਵੀਰ ਜੀ, ਜੇ ਦੁਨੀਆ ਨੇ ਇੰਨਾ ਪਿਆਰ
ਠੀਕ ਹੈ।
ਮਿਲਦੀ ਹੈ।
ਆਓ ਆਪਣਾ ਚਾਹ ਪਾਣੀ ਰੋਟੀ ਪਾਣੀ ਰੱਖ ਕੇ ਤੁਰੇ ਜਾਵੇ ਕੰਮ
ਦਿੱਤਾ ਆਪਣੇ ਚੈਨਲ ਨੂੰ ਤੇ। ਹਾਂਜੀ ਹਾਂਜੀ
ਹਾਂਜੀ, ਭੈਣ ਭਰਾ ਦਵਾਂ ਚਵਾਂ ਹੋਰ
ਵਧੀਆ ਤੇ ਬਸ।
ਇੱਕ
ਦੱਸੂਗਾ ਵੀ।
ਲੈ ਜਾਓ ਬਾਈ ਜੀ, ਲੈ ਆਓ ਲੈ ਆਓ।
ਲੈ ਲੈ।
ਇਹਦਾ ਨਾਂ ਰੱਖਿਆ ਸ਼ੀਲੋ।
ਸ਼ੀਲੋ।
ਸ਼ੀਲੋ ਇਹਦਾ ਨਾਂ।
ਸ਼ੀਲੋ।
ਪਰ ਵੀ ਠੰਡੀ ਬੜੀ ਮਹੀਂ ਵੀ ਐ, ਵੇਖ ਝੋਟੀ ਗਾਲੀ ਕਰਨ ਦੀ ਆ।
ਠੀਕ ਹੈ।
ਭਾਵੇਂ ਜਿਹਨਾਂ ਬੰਦਿਆਂ ਕੋਲ ਝੋਟੀ ਲਈ ਨਾ, ਕਹਿੰਦਾ ਵੀ ਪਰਾਲੀ ਦੇ ਤੀਲੇ ਨਾਲ ਬੰਨ੍ਹਦੇ, ਝੋਟੀ ਹਿੱਲਣ ਵਾਲੀ ਨਹੀਂ, ਇੰਨੀ ਜ਼ਿਆਦਾ ਠੰਡੀ।
ਹਾਂਜੀ। ਹਾਂ ਹਾਂ, ਠੀਕ ਹੈ, ਸਹੀ ਗੱਲ ਹੈ।
ਨਹੀਂ ਤੇ ਰਸਾ ਪਾਇਆ ਝੋਟੀਆਂ ਰਹਿੰਦੀਆਂ।
ਹਾਂਜੀ ਬਾਈ ਜੀ, ਕੀ ਮੁੱਲ ਜੇ?
ਮੁੱਲ ਵੀਰ ਝੋਟੀ ਦੇ ਵੀ ਹੈਗੀ ਸਵਾ ਲੱਖ ਦੀ, ਪਰ ਦਵਾਂਗੇ ਲੱਖੋਂ ਅੰਦਰ।
ਹਾਂਜੀ ਹਾਂਜੀ।
ਜਾਇਜ਼ ਜਾਇਜ਼ ਜਾਇਜ਼,
ਤੇ ਥਣ ਵੇਖੋ ਝੋਟੀ ਲੱਗਾ, ਵਧੀਆ ਥਣ ਲੱਗਾ, ਪਸਮਾਂ ਪੂਰਾ ਵੱਡਾ ਥਣ ਆ, ਵਧੀਆ ਥਣ ਤੇ ਨਾਲ ਨੂੜ ਦੁੱਧ ਦੀ ਬੁਰੀ ਵਧੀਆ ਲੱਗੀ ਆ, ਤਾਂ ਵਧੀਆ ਝੋਟੀ ਦੇ ਕੱਦ ਕਾਠ ਸਾਰੇ ਪੱਖੋਂ ਚੌੜੀ।
ਬਹੁਤ ਜ਼ਿਆਦਾ ਚੰਗੀ ਆ ਵੀਰ, ਸਾਫ ਸੁਥਰੀ ਆ।
ਹਾਂਜੀ ਬਾਈ ਜੀ,
ਇਹ ਵੀ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਪਚਾਨਵੇਂ ਹਜ਼ਾਰ ਦੇ ਦਾਂਗੇ,
ਪਚਾਨਵੇਂ ਦੀ,
ਚਲੋ ਨੱਬੇ ਦੇ ਦਾਂਗੇ।
ਨੱਬੇ
ਇਹ ਵੀ
ਨੱਬੇ ਦੀ ਵੀਰ।
ਦੀ,
ਹਾਂ,
ਨੱਬੇ ਹੀ ਦੇ ਦਾਂਗੇ ਜੀ।
ਸਹੀ ਗੱਲ ਆ।
ਹਾਂਜੀ।
ਲਓ ਜੀ, ਇਹ ਵੀ ਨੱਬੇ ਦੀ ਤੇ ਆ ਵੀ ਨੱਬੇ ਦੀ, ਦੋਵੇਂ ਝੋਟੀਆਂ ਨੱਬੇ ਨੱਬੇ ਦੀਆਂ।
ਨੱਬੇ ਨੱਬੇ ਪਚਾਸੀ। ਪਰ ਵੀਰ ਜਿਹੜਾ ਵੀਰ ਝੋਟੀਆਂ ਲੈ ਗਿਆ ਨਾ, ਚੰਗੀਆਂ ਕੁਆਲਿਟੀ ਵਾਲੀਆਂ ਝੋਟੀਆਂ ਵੱਡੀਆਂ, ਨੱਬੇ ਹਜ਼ਾਰ ਦੀ ਪਿੱਛੋਂ ਕਿਸੇ ਘਰੋਂ ਝੋਟੀ ਨਹੀਂ ਮਿਲਣੀ।
ਠੀਕ ਜੀ। ਹਾਂਜੀ,
ਚੌਦਾਂ ਕਿਲੋ ਦੁੱਧ ਦੇਣਾ, ਦੂਜਾ ਸੂਆ, ਐਡੀ ਜ਼ਿਆਦਾ ਚੰਗੀ, ਇੱਕ ਰੁਪਈਏ ਦਾ ਇਹਦੇ ਵਿੱਚ ਨੁਕਸ ਕਹਿ ਦੇ ਉਹ ਨਹੀਂ ਹੈਗਾ ਝੋਟੀ ਦੇ ਵਿੱਚ, ਐਡੀ ਜ਼ਿਆਦਾ ਚੰਗੀ।
ਠੀਕ ਹੈ ਬਾਈ ਜੀ, ਨੱਬੇ ਹਜ਼ਾਰ ਦੀ। ਠੀਕ ਹੈ ਬਾਈ ਜੀ, ਓਕੇ ਬਾਈ ਜੀ, ਠੀਕ। ਹਾਂਜੀ ਬਾਈ ਜੀ, ਆ ਆ ਗਏ ਨਿਕਲੇ
ਇਹ ਗਾੜੀ ਹੈਗਾ ਖਿਡੌਣਾ,
ਖਿਡੌਣਾ।
ਇਹ ਵੱਡੀਆਂ ਵੈਰਾਈਟੀਆਂ ਹਰ ਕੋਈ ਖਿਡੌਣਾ ਪਾਈਦਾ।
ਠੀਕ ਠੀਕ।
ਇਹ ਗੁੱਡੀ ਜਿਹੜਾ ਲੁੱਟ ਗਿਆ ਲੁੱਟ ਗਿਆ।
ਇਹ ਬਾਬਾ ਜੀ ਲੈ ਕੇ ਆਉਂਦੇ ਯਾਰ।
ਇਹ ਵੀ ਜੀ ਕਈ ਸਰੋਤੇ ਗਾਹਕ ਵੀ ਮੰਗ ਕਰ ਲੈਂਦੇ ਆ ਵੀ।
ਦਾਨ ਹੀ ਕਰਦਾ ਬਾਬਾ ਜੀ,
ਹਾਂਜੀ ਹਾਂਜੀ।
ਉਹ ਬਈ ਨਾ ਨਹੀਂ ਕਰਦਾ।
ਦਾਨ ਹੀ ਕਰਦਾ ਬਾਬਾ ਜੀ।
ਇਹ ਵੀਰ ਮਾਸਾ ਨਹੀਂ ਬਾਈ ਰੱਖਦੀ।
ਹਾਂ,
ਇੱਕ ਥਣ ਹੁਣ ਖੁੱਲ ਕੇ ਬੱਚਾ ਚੁੰਗਿਆ, ਇੱਕ ਧਾਰ ਦਾ ਨਾ ਉਧਰ ਉਧਰ ਹੀ ਫਰਕ ਹੋਊਗਾ।
ਅੱਛਾ ਅੱਛਾ, ਉਹ
ਜਿਹੜੀ ਮਹੀਂ ਜਿਹੜੀ ਮਹੀਂ ਦਾ ਥਣ ਘੱਟ ਲੜੋ ਦੱਸ ਕੇ ਦਿੱਤੀ ਹੈ, ਇੱਕ ਧਾਰ ਦਾ ਨਾ ਇਹਦਾ ਫਰਕ ਹੋਊਗਾ, ਦੱਸ ਕੇ ਦਿੱਤੀ ਆ, ਪਰ
ਠੀਕ ਆ। ਹਾਂ, ਸਹੀ ਗੱਲ ਵੀ ਜਿਹੜੀ ਤਿੱਲੜ ਦੱਸ ਕੇ ਦਿੱਤੀ ਆ, ਇਹ ਬੱਚਾ ਪੀ ਗਿਆ।
ਪਰ ਉਹ ਯਾਦ ਹੀ ਕਰਦੇ ਆ ਤੇਲ ਵਾਲੇ, ਆਂਦੇ ਵੀਰ ਜੀ ਸਾਨੂੰ ਇੱਕ ਦੀ ਮਹੀਂ ਹੋਰ ਲਿਆ ਕੇ ਦਿਓ ਜੀ।
ਇਹਦਾ ਇੱਕ ਧਾਰ ਦਾ
ਆਹਾ, ਦੁੱਧ ਦੇ ਦੀ ਖੁੱਲਾ।
ਦੁੱਧ ਗਿਆਰਾਂ ਬਾਰਾਂ ਕਿਲੋ ਭਰਨ ਡਈ ਆ, ਰਾਤੀ ਹੋ ਗਏ ਆ।
ਦੋ ਦੇ।
ਆਹਾ, ਠੀਕ ਹੈ, ਲੈ।
ਹਾਂਜੀ, ਇਹ ਮਹੀਂ ਅੱਠ ਕਿਲੋ ਦੁੱਧ ਦਊਗੀ ਵਧੀਆ, ਪਰ ਨਸਲ ਬੜੀ ਮਹੀਂ ਕਹਿੰਦੇ ਸਾਂਭੀ ਨਹੀਂ, ਇੱਕ ਵਾਲ ਨਹੀਂ ਚਿੱਟਾ ਪੂਛ ਦਿਨ ਅੱਠਾਂ ਦਿਨਾਂ ਦੀ ਸੂਈ।
ਹਾਂਜੀ, ਕਿੰਨੇ ਦਿਨ ਦੀ ਸੂਈ ਬਾਈ ਜੀ? ਠੀਕ ਜੀ, ਤਾਂ ਵਧੀਆ ਸੇਵਾ ਕਰੋ, ਦੁੱਧ ਵਧੀਆ ਕੱਢੋਗੇ ਤੇ
ਹਾਂਜੀ,
ਵੇਖੋ ਵੇਖੋ ਕਿਦਾਂ
ਭਾਅ ਬਾਈ ਕਹਿੰਦਾ ਤਾਂ ਜਾਇਜ਼ ਹੀ ਕਰਨਾ, ਨਿਗਾਹ ਜਿਹਾ ਜਾਇਜ਼ ਆਪਾਂ ਕਰਨਾ।
ਹੈ ਝੋਟੀ ਆ, ਦੂਜਾ ਸੂਆ ਵੀਰ ਅੱਧੀ।
ਦੱਸੋ ਬਾਈ ਜੀ, ਕਿਹੜਾ ਬੱਚਾ ਜੀ?
ਆ
ਆ ਜੇ ਬੱਚਾ
ਛਿੱਕੀ ਆ
ਨਿੱਕਾ ਜੇ ਸਿੱਕੇ ਦਾ।
ਆ ਜੀ, ਠੀਕ ਜੀ,
ਆ ਛਿੱਕੇ ਵਾਲਾ, ਇਹਨੂੰ ਛਿੱਕਾ ਪਾਇਆ, ਦੁੱਧ ਪੀ ਗਿਆ ਵੱਧ ਇਸੇ।
ਠੀਕ ਜੀ।
ਹਾਂਜੀ, ਬਿਲਕੁਲ ਭਾਣਾ ਜਾਇਜ਼।
ਹਾਂਜੀ ਬਾਈ ਜੀ।
ਦੂਜਾ ਸੂਆ ਝੋਟੀ ਆ, ਅੱਠ ਕਿਲੋ ਦੁੱਧ ਆ,
ਹਾਂਜੀ, ਤੇ ਥਣ ਵੇਖੋ, ਵੇਖੋ ਥਣ ਲਗਾ ਕਿੱਡਾ ਸੋਹਣਾ, ਦੁੱਧ ਦੇ ਨਾਲ ਹੀ ਵਧੀਆ ਲੱਗੀ ਹੈ।
ਪੰਜਾਹ ਹਜ਼ਾਰ ਦੀ ਦੇ ਦਾਂਗੇ ਵੀਰ,
ਪੰਜਾਹ ਦੀ
ਲੋਕਾਂ ਨਾਮ ਆਪਣੇ ਰੱਖਿਆ ਧੰਨੋ ਜੀ।
ਚਲੋ ਦੋ ਦੋ ਛੱਡ ਦਾਂਗੇ ਜੀ, ਦੋ ਛੱਡ ਦਾਂਗੇ, ਦੋ ਛੱਡ।
ਨੌ। ਹਾਂਜੀ, ਅੜਤਾਲੀ ਦੀ, ਠੀਕ ਬੋਲੇ।
ਅੜਤਾਲੀ ਹਜ਼ਾਰ ਦੀ ਦੇ ਦਾਂਗੇ ਤੁਹਾਨੂੰ,
ਠੀਕ ਹੈ ਜੀ, ਦੇ ਦਾਂਗੇ
ਲਓ ਜੀ,
ਦੇ ਦਾਂਗੇ ਪੰਤਾਲੀ ਦੀ ਯਾਰ ਵੀਰ, ਜਿਹੜਾ ਕੋਈ ਮਰਜ਼ੀ
ਧੰਨੋ ਜਿੰਨੇ ਦੀ।
ਲਓ ਜੀ,
ਲੈ ਯੈਸ
ਉਹ ਦੇਣਾ ਸਾਰੀ ਕਰਦਾ ਵੀ ਪੰਤਾਲੀ ਦੇ ਦੋ।
ਪੰਤਾਲੀ ਤੇ ਤੁਹਾਨੂੰ ਨਾ ਆ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਤੇ
ਹਾਂ ਦੇ ਦਾਂਗੇ ਜਿਹੜੀ ਗੱਲ। ਪਰ ਇੱਕ ਧਾਰ ਦਾ ਨਾ ਫਰਕ ਉਧਰ ਉਧਰ ਹੀ।
ਤੇ ਤਾਜੀ ਸੂਈ ਤੇ ਪੰਤਾਲੀ ਹਜ਼ਾਰ ਦੀ।
ਅੱਠ ਕਿਲੋ ਦੁੱਧ ਜੇ ਸੱਤ ਦੁੱਧ ਸੱਤ ਲਾ ਲਏ, ਜਿਹੜੀ ਗੱਲ ਹੈ ਝੋਟੀ ਆ ਦੂਜਾ ਸੂਆ, ਜਿਹੜਾ ਕੋਈ ਲੈ ਗਿਆ ਭੂਰ ਛੱਟੇ ਦੀ ਗਾਰੰਟੀ ਹੋਊ।
ਠੀਕ ਜੇ, ਠੀਕ ਹੈ, ਪੰਤਾਲੀ ਹਜ਼ਾਰ ਦੀ।
ਹਾਂਜੀ,
ਬਹੁਤ ਵਧੀਆ ਬਾਈ ਨੇ ਰੇਟ ਕੀਤੇ ਆ, ਨੱਬੇ ਨੱਬੇ ਇਹਨਾਂ ਦਾ ਕੀਤਾ ਆ, ਤੇ ਇਹਦਾ ਕਿੰਨਾ ਕੀਤਾ ਹੈ ਬਾਈ ਜੀ?
ਪਚਾਸੀ।
ਪਚਾਸੀ ਹਜ਼ਾਰ ਇਹਦਾ ਕੀਤਾ ਜੀ। ਤੇ ਬਹੁਤ ਸੋਹਣੇ ਰੇਟ ਆ।
ਵੱਡੀਆਂ ਝੋਟੀਆਂ ਵੀਰ ਅੱਜ ਕੁਆਲਿਟੀ ਵਾਲੀਆਂ
ਲਾਈਕ ਕਮੈਂਟ ਯਾਰਾ ਸ਼ੇਅਰ ਮੇਰੇ ਭਰਾ ਦੱਬ ਕੇ ਰੱਖਿਆ ਕਰੋ, ਤੇ ਵਧੀਆ ਬਾਈ ਕੰਮ ਆ, ਤੇ ਯਾਰਾ ਖਿੱਚ ਕੇ ਰੱਖਿਆ ਕਰੋ ਕੰਮ ਨੂੰ ਤੁਸੀਂ ਵੀ, ਸਾਥ ਦਿਓ ਬਾਈ ਦਾ ਵੱਧ ਵੱਧ।
ਵੱਡੀਆਂ ਵਛੀਆਂ ਵੀਰ ਜੀ, ਜੇ ਵੀਰ ਭਰਾ ਲੈਣੀਆਂ ਵੀਹ ਵੀਹ ਕਿਲੋ ਵਾਲੀਆਂ ਵਹਿੜਾਂ ਘੰਟੇ ਤੱਕ ਚਾਰ ਆ ਚੱਲੀਆਂ ਆਪਣੀ।
ਹਾਂਜੀ, ਠੀਕ ਜੀ।
ਹਾਂਜੀ, ਵੱਡੀਆਂ ਵਛੀਆਂ ਚਾਰ ਆ ਚੱਲੀਆਂ ਵੀਹ ਵੀਹ ਕਿਲੋ ਵਾਲੀ,
ਵੱਡੀਆਂ ਵੈੜਾਂ ਵੀਹ ਵੀਹ ਕਿਲੋ ਵਾਲੀਆਂ
ਪਾਵਾਂਗੇ ਪਰਸੋਂ ਵੀਰ ਜੀ, ਪਾਵਾਂਗੇ ਵੱਡੀਆਂ ਵੱਛੀਆਂ।
ਇੱਕ ਘੰਟੇ ਤੱਕ ਲਾ ਚਲੇ। ਪਰਸੋਂ ਮੈਂ ਵੱਡੀਆਂ
ਵੱਡੀਆਂ।
ਹਾਂਜੀ।
ਵਛੀਆਂ ਪਾਵਾਂਗੇ ਜਿਹੜੀ ਗੱਲ।
ਹਾਂਜੀ, ਠੀਕ ਹੈ, ਪਰਸੋਂ ਵੀਡੀਓ ਆਊਗੀ।
ਹਾਂਜੀ, ਜਿਆਦੀਆਂ ਚੰਗੀਆਂ ਵਹਿੜਾਂ ਮੰਗਾਈਆਂ ਅਸੀਂ।
ਠੀਕ ਜੀ, ਮੰਗਵਾਈਆਂ ਉਧਰ।
ਹਾਂਜੀ, ਹਾਂ।
ਠੀਕ ਹੈ ਬਾਈ ਜੀ। ਤੇ
ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ।
ਹਾਂਜੀ ਹਾਂਜੀ,
ਲਾਈਕ ਕਮੈਂਟ ਸ਼ੇਅਰ ਦੱਬ ਕੇ ਯਾਰਾ ਖਿੱਚ ਕੇ ਕਰੋ।
ਦੱਬ ਕੇ ਕਰਿਆ ਕਰੋ। ਜਾਨਵਰ ਵੀਰ ਜੀ ਟੌਪ ਤੋਂ ਟੌਪ ਦੇ ਕੁਆਲਿਟੀ ਵਾਲੇ ਜਿਹੜੇ ਤੋਹਫੇ ਵੀਰ, ਅੱਸੀ ਹਜ਼ਾਰ ਦੀ ਝੋਟੀ ਤੋਕੜ ਆ ਐਂਡ ਵੀਰ ਦੇ ਜੀ ਤੋਕੜ, ਜਦੋਂ ਚਾਰ ਪੰਜ ਕਿਲੋ ਦੁੱਧ ਰਹੇ ਤੇ ਜੇ ਇਹੋ ਜਿਹੀ ਝੋਟੀ ਗਾਂਹ ਫੇਰ ਬੱਤਰੇ ਆਉਣ ਤੇ ਦੋ ਢਾਈ ਤੋਂ ਸਟਾਰਟਿੰਗ ਤੁਰਨੀ ਆ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਗਾਂ ਦੋ ਲੱਖ ਦੀ ਝੋਟੀ ਦੂਜੇ ਸੂਏ, ਵਧੀਆ ਝੋਟੀ ਆ।
ਹਾਂਜੀ,
ਲਾਈਕ ਕਮੈਂਟ ਸ਼ੇਅਰ ਜਰਾ ਦੱਬ ਕੇ, ਸਸਤੇ ਪਸ਼ੂ ਬਾਈ ਕੋ ਤੇ ਨਿੱਕੇ ਨਿੱਕੇ ਰੇਟ ਆ, ਖਿੱਚ ਕੇ ਰੱਖੋ।
ਤੇ ਜਾਨਵਰ ਬਿਲਕੁਲ ਜੀ। ਹਾਂਜੀ ਹਾਂਜੀ, ਬਾਕੀ ਵੀਰ ਜੀ ਇਹ ਜਾਨਵਰ ਆ ਆਪਣੇ ਨੂੰ ਲਈਦੇ ਚੰਗੇ ਕਰਕੇ, ਗਾੜੀ ਥੋੜੀ ਬਹੁਤੀ ਕਿਸੇ ਦੀ ਕਿਸਮਤ ਨੇ ਵੀ ਸਾਥ ਦੇਣਾ ਜਿਹੜੀ ਗੱਲ।
ਧੰਨਵਾਦ ਜੀ। ਹਾਂ, ਕਿਸੇ ਨੂੰ ਸਾਥ ਨਾਲ ਸੇਵਾ ਕਰਿਆ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ।